ਤੁਸੀਂ ਦੇਖ ਰਹੇ ਹੋ Star Daily Punjab News Channel. ਤੁਹਾਨੂੰ ਦੱਸ ਦਈਏ ਕਿ ਮਿੱਠਾਪੁਰ ਤੋਂ ਖਾਂਬਰਾ ਜਾਣ ਵਾਲੀ ਰੋਡ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਜਿੱਥੇ ਸੀਵਰੇਜ ਦੀ ਪ੍ਰੋਬਲਮ ਆ, ਰੋਡ ਟੁੱਟੀ ਹੋਈ ਆ, ਆਉਣ ਜਾਣ ਵਾਲੇ ਲੋਕਾਂ ਨੂੰ ਤੰਗੀ ਹੁੰਦੀ ਆ। ਐਕਸੀਡੈਂਟ ਦੀ ਵੀ ਕਈ ਖਬਰਾਂ ਇੱਥੋਂ ਸਾਹਮਣੇ ਆਉਂਦੀਆਂ ਨੇ। ਇਸ ਦੌਰਾਨ ਇੱਥੇ ਮੌਕੇ ਤੇ ਪਹੁੰਚੇ ਨੇ ਜਲੰਧਰ ਦੇ ਡਿਪਟੀ ਮੇਅਰ ਮਲਕੀਤ ਸਿੰਘ ਸੁਭਾਨਾ ਜੀ। ਆਓ ਦਿਖਾਈਏ ਤੁਹਾਨੂੰ ਕੁਝ ਲਾਈਵ ਤਸਵੀਰਾਂ।
ਉਦੋਂ ਆਪਾਂ ਸਾਫ਼ ਕਰਾਇਆ ਸੀ, ਉਸ ਤੋਂ ਬਾਅਦ ਫਿਰ ਉਹ
ਦੋ ਦਿਨ ਦੇ ਬਾਅਦ ਵਾਸਤੇ ਫਿਰ ਆ ਗਿਆ।
ਦੇਖਣਾ ਤਾਂ ਪੈਣਾ ਹੀ ਆਪਾਂ ਨੂੰ, ਚਲੋ ਪ੍ਰੋਬਲਮ ਤਾਂ ਹੈਗੀ ਆ। ਰਹਿਣ ਦੇ ਤੁਹਾਨੂੰ ਪਾਣੀ ਇਹਦਾ ਕਨੈਕਸ਼ਨ ਹੈ ਨਹੀਂਗਾ ਸਰ। ਆਪਾਂ ਜੋ ਜੋ ਵੀ ਕਮਾ ਕੇ ਲੈ ਕੇ ਠੀਕ ਹੈ, ਮੈਂ ਮੰਨ ਗਿਆ ਹਨਾ। ਮੈਂ ਪੁੱਛਦਾ ਵੀ ਦਿੱਕਤ ਨਾ ਆਵੇ ਹੁਣ ਰੋਡ ਤੇ ਜਦੋਂ ਲੰਘਦੇ ਯਾਰ ਪਾਣੀ ਚੰਗ- ਠੀਕ ਹੋ ਜਾਵੇ ਹਨਾ। ਮੇਰੇ ਤਾਂ ਵਾਅਦੇ ਆ ਵੀ ਜਿਹੜਾ ਕੰਮ ਤੁਹਾਡਾ ਪਹਿਲ ਦੇ ਆਧਾਰ ਤੇ ਹੋਊਗਾ, ਤਾਂ ਹੀ ਅੱਜ ਮੈਂ ਮੌਕੇ ਤੇ ਪਹੁੰਚਿਆ।
ਕਰਦੇ ਬੰਦ ਬੰਦ ਕਰ
ਪਹਿਲਾਂ ਵੀ ਤੁਸੀਂ ਕੰਪਲੇਂਟ ਕੀਤੀ ਸੀ, ਮੈਂ ਸਾਫ਼ ਕਰਾਤਾ ਸੀ ਉਸ ਟਾਈਮ ਤੇ।
ਹਾਂਜੀ ਸਰ।
ਉਦੋਂ ਚਾਰ ਕੁ ਦਿਨ ਪਾਣੀ ਨਹੀਂ ਰਿਹਾ, ਅੱਜ ਫੇਰ ਪਾਣੀ ਹੁਣ ਚੱਲਦਾ ਪਿਆ।
ਹਾਂਜੀ।
ਦਿੱਕਤ ਆਉਂਦੀ ਆ ਤੇ ਕਦੋਂ ਤੱਕ ਆਪਾਂ ਤੁਹਾਡੀ ਇਸ ਵੀਕ ਤੱਕ ਕੰਮ ਹੋ ਜਾਊਗਾ ਜੀ?
ਜਦੋਂ ਇਹ ਜੁੜ ਜਾਊਗਾ ਸਰ, ਉਦੋਂ ਕੰਮ ਕਲੀਅਰ।
ਉਹ ਕਰਾਂਗੇ ਸਰ, ਜੋ ਕਹੂੰਗਾ ਆਪਾਂ ਕਰਾਂਗੇ। ਇਹਨੂੰ ਪਾਣੀ ਦੀ ਦਿੱਕਤ ਨੂੰ ਆਪਾਂ ਹੱਲ ਕਰਦੇ ਹਾਂ। ਤੇ ਹੁਣ ਜਿੱਦਾਂ ਮੈਂ ਕਹਿੰਦਾ ਵੀ ਆਪਾਂ ਹਫ਼ਤੇ ਤੱਕ ਕੰਮ ਮੇਨ ਮੂਨ ਹੋਣ ਦਾ ਕੋਈ ਕਰਕੇ ਤਾਂ ਉਹਦਾ ਸੜਕ 'ਚ ਪਾਣੀ ਨਾ ਆਵੇ ਜਾਂ ਕੋਈ ਉਹਦਾ ਹੱਲ ਕਰਾਂਗੇ। ਜਦ ਤੱਕ ਹਫ਼ਤੇ ਤੱਕ ਪਾਣੀ ਆਊਗਾ।
ਟਰੈਕਟਰ ਚਲਾ ਲਿਆ।
ਅੱਜ ਕੱਲ੍ਹ ਅੱਜ ਰਾਤੀ ਦੇਖਣਾ।
ਲੇਬਰ ਰੱਖਣਾ ਦੋ ਵਜੇ ਕਿੰਨੇ ਕੱਲ ਦਾ
ਹਾਂ, ਕੱਲ ਕਿੰਨੇ ਵਜੇ ਤੱਕ ਹੋ ਜਾਊਗਾ?
ਕੱਲ ਸਵੇਰੇ ਕਿੰਨੇ, ਗਿਆਰਾਂ ਵਜੇ ਆ ਜਾਣਗੇ? ਗਿਆਰਾਂ ਵਜੇ ਆ ਜਾਣਗੇ।
ਬਾਰਾਂ ਵਜੇ ਤੱਕ ਪਾਣੀ ਸਾਫ਼ ਹੋਣਾ ਚਾਹੀਦਾ। ਬਾਰਾਂ ਵਜੇ ਤੱਕ ਪਾਣੀ ਸਾਫ਼ ਹੋ ਜਾਊ, ਚਾਰ ਕੁ ਦਿਨ ਨਿਕਲ ਜਾਓਗੇ। ਉਸ ਤੋਂ ਬਾਅਦ ਆਪਾਂ ਨਾਲ ਹੀ ਅਗਲੇ ਹਫਤੇ ਨੂੰ ਨਵਾਂ ਪਾਣੀ, ਇਸੇ ਹਫਤੇ ਨਵਾਂ ਪਾਣੀ ਹੋ ਜਾਊਗਾ ਭਾਜੀ। ਤੁਹਾਨੂੰ ਕਹੂੰਗਾ ਚੱਲ ਕੇ, ਤੁਹਾਨੂੰ ਮੇਰਾ ਆਫਿਸ ਪਤਾ, ਘਰ ਪਤਾ, ਆਓ, ਮੋਸਟ welcome, ਚਾਹ ਪੀਓ, ਜਦੋਂ ਮਰਜ਼ੀ ਬੈਠੋ ਮੇਰੇ ਨਾਲ। ਜੇ ਕੋਈ ਪ੍ਰੋਬਲਮ ਆ ਮੈਨੂੰ ਆਪਣੇ ਕੋਲ ਸੱਦਣਾ, ਮੈਂ ਤੁਹਾਡੇ ਕੋਲ ਆਊਂਗਾ। ਅੱਜ ਵੀ ਆਇਆ ਤੁਹਾਡੇ ਕੋਲ, ਗਾਂਹ ਵੀ ਅੱਗੇ ਤੋਂ ਵੀ ਆਊਂਗਾ ਭਾਜੀ।
ਅਸੀਂ ਤਾਂ ਕੋਈ ਇਹਨਾਂ ਦੇ ਕੋਲ ਜਾਂਦੇ ਆ ਤੇ ਤੁਹਾਡੇ ਕੋਲ ਆਪੇ ਹੀ ਪਹੁੰਚ ਜਾਂਦੇ।
ਮੇਰਾ ਫਰਜ਼ ਬਣਦਾ ਤੁਹਾਡੇ ਕੋਲ ਪਹੁੰਚਣਾ। ਮੈਂ ਕਹਿੰਦਾ ਹਰ ਕੌਂਸਲਰ ਦਾ ਜਾਂ ਡਿਪਟੀ ਮੇਅਰ ਦਾ ਜਾਂ ਮੇਅਰ ਦਾ ਜਾਣਾ ਫਰਜ਼ ਬਣਦਾ। ਕੰਮ ਕਰਨ ਭਾਵੇਂ ਰੁਝੇਵਾਂ 'ਚ ਬਿਜ਼ੀ ਆ, ਬੰਦੇ ਨੂੰ ਪਹੁੰਚਣਾ ਚਾਹੀਦਾ। ਪ੍ਰੋਬਲਮ ਦੇਖੋ ਕਿੱਥੇ ਪ੍ਰੋਬਲਮ, ਉਸੇ ਵੇਲੇ ਸੋਲਵ ਹੋ ਪ੍ਰੋਬਲਮ ਹੈ ਨਾ। ਪਹੁੰਚੀਏ ਸੀ ਆਪਾਂ ਕਿਤੇ ਵੀ ਜਾ ਕੇ, ਉਹ ਬੰਦੇ ਨੂੰ ਆਸ ਜਾਗਦੀ ਹੈ, ਯਾਰ ਬੰਦਾ ਪਹੁੰਚਿਆ, it means ਕੰਮ ਹੋਊਗਾ ਜੀ।
ਇੱਧਰ ਆਇਓ।
ਦੇਖੋ ਸਰ, ਅਹ ਸਭ ਤੋਂ ਵੱਡੀ ਗੱਲ ਸਰ ਜੀ ਇਹ ਹੈਗੀ ਕਿ ਬਿਨਾਂ ਇਲੈਕਸ਼ਨ ਜਿੱਤੇ ਵੀ ਇਹਨਾਂ ਨੇ ਟੱਕਰ ਰਖਾਇਆ ਸੀ। ਅਸੀਂ ਇੱਕ ਵਾਰੀ ਕਿਹਾ ਸੀਗਾ ਲਵ ਭਾਜੀ ਤੇ ਸਰ ਨੇ ਆ ਕੇ ਖੁਦ ਆਪਣੇ ਨਾਲ ਰੱਖੋ ਰਖਾ ਕੇ ਗਏ।
ਪਹਿਲਾਂ ਵੀ ਕੰਮ ਕੀਤੇ ਭਾਜੀ।
ਲੋਕੀ ਗਿਰਦੇ ਸੀਗੇ।
ਸਾਰੇ ਸ਼ਿਕਾਇਤਾਂ ਆਉਂਦੀਆਂ ਨੇ।
ਮੇਰਾ ਫਰਜ਼ ਬਣਦਾ ਤੁਹਾਡੀ ਪੰਜ ਸਾਲ ਸੇਵਾ ਕਰਨੀ ਹੈ। ਸੋ ਜਿਹੜੇ ਜਿਹੜੇ ਕੰਮ ਕਹੋਗੇ, ਤੁਹਾਡੇ ਸਾਰੇ ਕੰਮ ਹੋਣਗੇ, ਟੈਨਸ਼ਨ ਨਹੀਂ ਲੈਣੀ। ਮੈਨੂੰ ਅੱਧੀ ਰਾਤ ਨੂੰ ਫੋਨ ਕਰੋ, ਉੱਦਾਂ ਵੀ ਕੰਮਾਂ ਲਈ ਮੈਂ ਤੁਹਾਡੇ ਲਈ ਖੜਾ, ਤੁਹਾਡੇ ਦੁੱਖ ਸੁੱਖ ਲਈ ਖੜਾ ਆ। ਜਦੋਂ ਮਰਜ਼ੀ ਮੋਢੇ ਨਾਲ ਮੋਢਾ ਲਾ ਕੇ ਤੁਹਾਡੇ ਨਾਲ ਖੜਾ।